ਭਾਰਤ ਪਾਕਿਸਤਾਨ ਵਿਚਾਲੇ ਵਾਧੇ ਤਣਾਅ ਕਾਰਨ ਗੁਰਦਾਸਪੁਰ ਦੇ ਸਰਹੱਦੀ ਪਿੰਡਾਂ ਦੇ ਲੋਕਾਂ 'ਚ ਡਰ ਦਾ ਮਾਹੌਲ ਹੈ। ਲੋਕ ਹਰ ਪਲ ਇਹੀ ਸੋਚ ਕੇ ਜੀ ਰਹੇ ਨੇ ਕਿ ਜੇ ਜੰਗ ਹੁੰਦੀ ਹੈ ਤਾਂ ਅਸੀਂ ਆਪਣੇ ਬੱਚਿਆਂ, ਪਸ਼ੂਆਂ ਨੂੰ ਲੈ ਕੇ ਕਿੱਥੇ ਜਾਵਾਂਗੇ, ਆਪਣੀ ਜ਼ਮੀਨ, ਆਪਣਾ ਘਰ ਕਿਵੇਂ ਛੱਡਾਂਗੇ। ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਤਾਰ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਕਿਹਾ ਗਿਆ ਹੈ। ਜਿਹੜੇ ਲੋਕ ਨੇ, ਲੋਕਾਂ ਦਾ ਕਹਿਣਾ ਹੈ ਕਿ ਇਹ ਜੰਗ ਨਹੀਂ ਹੋਣੀ ਚਾਹੀਦੀ ਹੈ, ਜੇਕਰ ਜੰਗ ਹੁੰਦੀ ਹੈ ਤਾਂ ਅਸੀਂ ਆਪਣੀ ਜਾਨ ਕਿਵੇਂ ਬਚਾਵਾਂਗੇ। ਪੂਰੇ ਭਾਰਤ ਦੇ ਵਿੱਚ ਪਾਕਿਸਤਾਨ ਅਤੇ ਅੱਤਵਾਦ ਦੇ ਖਿਲਾਫ ਗੁੱਸੇ ਦੀ ਲਹਿਰ ਹੈ ਅਤੇ ਇਸ ਗੁੱਸੇ ਦਾ ਅਸਰ ਹੁਣ ਸਰਹੱਦ ਤੇ ਸਥਿਤ ਛੋਟੇ-ਛੋਟੇ ਪਿੰਡਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਸਰਹੱਦ ਦੇ ਇਸ ਪਾਸੇ ਬੈਠੇ ਅਸੀਂ ਅਕਸਰ ਖਬਰਾਂ ਦੇ ਵਿੱਚ ਸੁਣਦੇ ਹਾਂ ਕਿ ਤਣਾਅ ਵੱਧ ਗਿਆ, ਗੋਲੀਆਂ ਚੱਲੀਆਂ ਹਨ, ਜੰਗ ਦੇ ਬੱਦਲ ਮੰਡਰਾ ਰਹੇ ਨੇ, ਪਰ ਜ਼ਰਾ ਉਹਨਾਂ ਬੇਕਸੂਰ ਲੋਕਾਂ ਦੇ ਬਾਰੇ ਸੋਚੋ ਜਿਨ੍ਹਾਂ ਦੇ ਘਰ ਸਰਹੱਦ ਦੇ ਬਿਲਕੁਲ ਨੇੜੇ ਹਨ, ਜਿੱਥੇ ਜੰਗ ਦਾ ਮਤਲਬ ਅਖਬਾਰਾਂ ਦੀਆਂ ਸੁਰਖੀਆਂ ਨਹੀਂ ਸਗੋਂ ਬੱਚਿਆਂ, ਖੇਤਾਂ ਅਤੇ ਸਾਰੀ ਜ਼ਿੰਦਗੀ ਦਾਅ ਤੇ ਲਗਾਉਣਾ ਹੈ। ਬਾਈ ਅਪ੍ਰੈਲ ਨੂੰ jammu kashmir ਦੇ ਪਹਿਲਗਾਮ 'ਚ ਹੋਏ ਭਿਆਨਕ ਅੱਤਵਾਦੀ ਹਮਲੇ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਛੱਬੀ ਮਾਸੂਮ ਜਾਨਾਂ ਜੋ ਤਬਾਹ ਹੋ ਚੁੱਕੀਆਂ ਨੇ, ਉਦੋਂ ਤੋਂ ਭਾਰਤ ਦੇ ਦਿਲ ਦੇ ਵਿੱਚ ਗੁੱਸਾ ਉਬਾਲੇ ਮਾਰ ਰਿਹਾ ਹੈ। ਪਾਕਿਸਤਾਨ ਦੇ ਖਿਲਾਫ ਨਾਅਰੇ, ਅੱਤਵਾਦ ਦੇ ਖਿਲਾਫ ਪ੍ਰਦਰਸ਼ਨ, ਹਰ ਗਲੀ ਹਰ ਚੌਂਕ ਤੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਪੰਜਾਬ ਦੇ ਗੁਰਦਾਸਪੁਰ ਵਰਗੇ ਸਰਹੱਦੀ ਇਲਾਕਿਆਂ ਦੇ ਵਿੱਚ ਡਰ ਦਾ ਮਾਹੌਲ ਹੋਰ ਵੀ ਖਰਾਬ ਹੋ ਗਿਆ। ਉੱਥੇ ਹੀ ਚੌਂਤਰਾ ਤੇ ਘੁੱਗੀ ਵਰਗੇ ਪਿੰਡਾਂ ਦੇ ਵਿੱਚ ਲੋਕ ਚੈਨ ਦੀ ਨੀਂਦ ਨਹੀਂ ਸੋ ਪਾ ਰਹੇ ਨੇ। ਦਿਨ ਦੇ ਵਿੱਚ ਕਈ ਵਾਰ ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ ਤੋਂ ਐਲਾਨ ਕੀਤਾ ਜਾ ਰਿਹਾ ਹੈ ਕਿ ਸੁਚੇਤ ਰਹੋ, ਚੌਕਸ ਰਹੋ, ਕਿਸੇ ਵੀ ਅਜੀਬ ਹਰਕਤ ਦੀ ਸੂਚਨਾ ਤੁਰੰਤ ਪੁਲਿਸ ਜਾਂ ਬੀਐਸਐਫ ਨੂੰ ਦਿਓ। ਦੋਹਾਂ ਦੇਸ਼ਾਂ ਦੇ ਵਿਚਾਲੇ ਤਣਾਅ ਵੱਧਦਾ ਜਾ ਰਿਹਾ ਹੈ। ਦੋਹਾਂ ਦੇਸ਼ਾਂ ਵਿਚਾਲੇ ਜੰਗ ਵਰਗਾ ਮਾਹੌਲ ਬਣਿਆ ਹੋਇਆ ਹੈ ਤੇ ਭਾਰਤ ਸਰਕਾਰ ਨੇ ਵੀ ਭਾਰਤ 'ਚ ਰਹਿ ਰਹੇ ਪਾਕਿਸਤਾਨੀ ਨਾਗਰਿਕਾਂ ਨੂੰ ਵਾਪਸ ਪਾਕਿਸਤਾਨ ਜਾਣ ਦੇ ਹੁਕਮ ਦੇ ਦਿੱਤੇ ਨੇ, ਜੋ ਨਹੀਂ ਜਾਂਦਾ ਉਸ ਨੂੰ ਗ੍ਰਿਫਤਾਰ ਕਰਨ ਦੇ ਵੀ ਹੁਕਮ ਦੇ ਦਿੱਤੇ ਨੇ। ਇਸ ਦੇ ਨਾਲ ਹੀ ਪਾਕਿਸਤਾਨ ਦੇ ਨਾਲ ਵਪਾਰ ਵੀ ਭਾਰਤ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਦੋਵਾਂ ਦੇਸ਼ਾਂ ਦੇ ਵਿਚਾਲੇ ਮਾਹੌਲ ਲਗਾਤਾਰ ਵਿਗੜਦਾ ਜਾ ਰਿਹਾ ਹੈ। ਦੋਵਾਂ ਦੇਸ਼ਾਂ ਦੇ ਵਿਚਾਲੇ ਵੱਧਦੇ ਤਣਾਅ ਕਾਰਨ ਗੁਰਦਾਸਪੁਰ ਦੇ ਸਰਹੱਦੀ ਪਿੰਡਾਂ ਦੇ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਐਲਾਨ ਕੀਤਾ ਗਿਆ ਕਿ ਸਰਹੱਦੀ ਪਿੰਡਾਂ ਦੇ ਲੋਕ ਚੌਕਸ ਰਹਿਣ, ਪਿੰਡ ਦੇ ਨੌਜਵਾਨ ਰਾਤ ਦੇ ਸਮੇਂ ਵੀ ਚੌਕਸ ਰਹਿਣ, ਪਹਿਰਾ ਦੇਣ ਅਤੇ ਜੇਕਰ ਆਸ-ਪਾਸ ਕਿਤੇ ਵੀ ਕੋਈ ਹਰਕਤ ਹੁੰਦੀ ਹੈ ਤਾਂ ਤੁਰੰਤ ਪੁਲਿਸ ਅਤੇ ਬੀਐਸਐਫ ਨੂੰ ਸੂਚਿਤ ਇਸ ਬਾਰੇ ਕੀਤਾ ਜਾਵੇ। ਤਾਂ ਪਿੰਡ ਵਾਸੀਆਂ ਨੇ ਇਹ ਦੱਸਿਆ ਹੈ ਕਿ ਬੀਐਸਐਫ ਦੇ ਜਵਾਨਾਂ ਨੇ ਪਿੰਡ ਦੇ ਵਿੱਚ ਆ ਕੇ ਚੌਕਸ ਰਹਿਣ ਦੀ ਗੱਲ ਕਹੀ। ਕਿਸਾਨਾਂ ਦੀਆਂ ਫਸਲਾਂ ਕੰਡਿਆਲੀ ਤਾਰ ਤੋਂ ਜਿਹੜੀਆਂ ਪਾਰ ਨੇ, ਇਸ ਨੂੰ ਜਲਦੀ ਕੱਟਣ ਦੇ ਆਦੇਸ਼ ਦਿੱਤੇ ਗਏ ਨੇ। ਬੀਐਸਐਫ ਦੇ ਜਵਾਨ ਪਿੰਡ ਦੇ ਵਿੱਚ ਆਏ ਅਤੇ ਪਿੰਡ ਵਾਸੀਆਂ ਨੂੰ ਚੌਕਸ ਰਹਿਣ, ਕੰਡਿਆਲੀ ਤਾਰ ਤੋਂ ਪਾਰ ਕਿਸਾਨਾਂ ਦੀਆਂ ਫਸਲਾਂ ਦੀ ਰਾਖੀ ਕਰਨ ਦੇ ਲਈ ਕਿਹਾ, ਉਹਨਾਂ ਨੂੰ ਜਲਦੀ ਵੱਢਣ ਦੇ ਲਈ ਕਿਹਾ। ਪਿੰਡ ਦੇ ਲੋਕ ਇਸ ਗੱਲੋਂ ਵੀ ਚਿੰਤਤ ਹਨ ਕਿ ਜੇਕਰ ਜੰਗ ਹੁੰਦੀ ਹੈ ਤਾਂ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦਾ ਕਾਫੀ ਨੁਕਸਾਨ ਹੋਵੇਗਾ। ਇਸ ਲਈ ਦੋਹਾਂ ਦੇਸ਼ਾਂ ਦੇ ਵਿਚਾਲੇ ਜੰਗ ਨਹੀਂ ਹੋਣੀ ਚਾਹੀਦੀ ਹੈ ਅਤੇ ਅੱਤਵਾਦ ਦੇ ਖਾਤਮੇ ਲਈ ਦੋਹਾਂ ਦੇਸ਼ਾਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਤਾਂ ਲਗਾਤਾਰ ਸਰਹੱਦ ਤੇ ਤਣਾਅ ਵੱਧਦਾ ਜਾ ਰਿਹਾ ਹੈ। ਪੂਰੇ ਭਾਰਤ 'ਚ ਪਾਕਿਸਤਾਨ ਅਤੇ ਅੱਤਵਾਦ ਦੇ ਖਿਲਾਫ ਗੁੱਸੇ ਦੀ ਲਹਿਰ ਦੌੜ ਗਈ ਹੈ ਤੇ ਇਸ ਗੁੱਸੇ ਦਾ ਅਸਰ ਹੁਣ ਸਰਹੱਦ ਤੇ ਸਥਿਤ ਛੋਟੇ-ਛੋਟੇ ਪਿੰਡਾਂ ਦੇ ਵਿੱਚ ਵੀ ਸਾਫ਼ ਦੇਖਣ ਨੂੰ ਮਿਲ ਰਿਹਾ ਹੈ।
ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਮਤਲਬ ਮਾਹੌਲ ਬਣਿਆ ਪ- ਪਹਿਲਗਾਮ ਦੇ ਵਿੱਚ ਜਿਹੜਾ ਹੋਇਆ ਕਤਲੇਆਮ, ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ, ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕਿ ਚੁਕੰਨੇ ਰਹਿਣਾ।
ਇੱਧਰ ਵੇਖੋ, ਇੱਧਰ।
ਤੇ ਪਿੰਡ ਸਾਡਾ ਮਤਲਬ ਸਾਰਾ ਤਕਰੀਬਨ ਸਾਰਾ ਬੀਐਸਐਫ ਦੇ ਨਾਲ ਸਹਿਮਤ ਆ। ਕੋਈ ਵੀ ਉਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।
ਫਸਲਾਂ ਦਿੱਤੇ ਗਿਆ ਦੇਸ਼।
ਹਾਂਜੀ ਹਾਂਜੀ ਮਤਲਬ ਕਿ ਕੱਲ੍ਹ ਕਿਹਾ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਪ- ਤਾਰੋਂ ਪਾਰ ਤੇ ਇਹਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ, ਤੇ ਕੱਲ੍ਹ ਉਸ ਤੋਂ ਬਾਅਦ ਜਿਹੜੇ ਆ ਜਿਹੜੇ ਗੇਟ ਜਿਹੜੇ ਆ ਉਹ ਸੀਲ ਕੀਤੇ ਜਾਣਗੇ, ਤੇ ਪਤਾ ਨਹੀਂ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਤੇ ਅਸੀਂ ਤਾਂ ਕਹਿੰਦੇ ਹਾਂ ਕਿ ਉਹੋ ਜਿਹੀ ਘਟਨਾ ਨਾ ਹੋਵੇ ਜਿਹਦੇ ਨਾਲ ਕਿ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ। ਤੇ ਜਿਹੜਾ ਵੀ ਸਹਿਮਤ ਦਾ ਮਾਹੌਲ ਤਾਂ ਹੈ ਹੀ ਆ ਜੀ, ਇੱਕ ਦੋ ਵਾਰੀ ਜੰਗਾਂ ਪਹਿਲਾਂ ਵੀ ਹੋਈਆਂ, ਤੇ ਅਸੀਂ ਤਾਂ ਕਹਿੰਦੇ ਹਾਂ ਕਿ ਨਾ ਹੋਏ, ਉਹੋ ਜਿਹਾ ਮਾਹੌਲ ਨਾ ਬਣੇ, ਤਣਾਅਪੂਰਨ ਜਿਹੜਾ ਉਹ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ।
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ? ਕਿੰਨਾ ਕੁ ਨੁਕਸਾਨ?
ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ। ਹੁਣ ਤਾਂ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਆ, ਤੇ ਓਬਵੀਅਸਲੀ ਮਤਲਬ ਹੋਈ ਜਾਂਦਾ ਨੁਕਸਾਨ ਜ਼ਿਆਦਾ ਹੁੰਦਾ, ਕਾਫੀ ਹੁੰਦਾ। ਹਾਂਜੀ ਹਾਂਜੀ ਅਜੇ ਤਾਂ ਮਤਲਬ ਕਿ ਤਕਰੀਬਨ ਸਾਰੇ ਕੋਲ ਹੀ ਨਾ ਪਿੰਡਾਂ ਦੇ ਵਿੱਚ ਹੀ ਆ ਡੰਗਰ ਡੁੰਗਰ, ਪਰ ਲੈ ਕੇ ਵੀ ਕਿੱਥੇ ਜਾਵਾਂਗੇ।
ਮੇਰਾ ਪਿੰਡ ਚੌਂਤਰਾ ਜੀ, ਮੈਂ ਗੁਰਨਾਮ ਸਿੰਘ ਬੋਲਦਾ।
ਹੂੰ। ਕੀ ਗੱਲਬਾਤ ਹੋਈ ਅੱਜ ਪਿੰਡ ਦੇ ਵਿੱਚ?
ਇਹ ਬਾਬੇ ਜੀ ਨੇ ਅਨਾਉਂਸਮੈਂਟ ਕੀਤੀ ਆ ਵੀ ਚੁਕੰਨੇ ਹੋ ਕੇ ਰਹਿਣਾ, ਜਿਹੜਾ ਪਹਿਲਵਾਨ ਦੇ ਕਰਕੇ, ਪਹਿਲਗਾਮ ਦੇ ਕਰਕੇ ਜਿਹੜਾ ਵੀ ਇਹ ਮੁੱਠਭੀੜ ਹੋਣ ਦਾ ਖਤਰਾ ਜੀ।
ਹੂੰ। ਹੂੰ। ਕਿੰਨਾ ਕੁ ਡਰ ਬਣਿਆ ਪਿੰਡ ਦੇ, ਸਹਿਮ ਦਾ ਮਾਹੌਲ ਹੈ ਜੀ?
ਮਾਹੌਲ ਤੇ ਇੱਥੇ ਬਣਦੇ ਰਹਿੰਦੇ ਨੇ ਜੀ।
ਹੂੰ।
ਹੁਣ ਲੜਾਈਆਂ ਜੰਗਾਂ ਦੇਖੀ ਦੀਆਂ, ਪੈਂਹਠ 'ਚ ਵੀ ਹੋਈ, ਇਕਹੱਤਰ 'ਚ ਵੀ ਹੋਈ, ਤੇ ਬਾਰਡਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਆ। ਇਹਦਾ
ਪਿਛਲੀਆਂ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਸੀ ਪਿੰਡ ਦਾ? ਕੋਈ ਗਏ ਸੀ ਇਹ ਛੱਡ ਕੇ ਪਿੰਡ?
ਕਿੰਨਾ ਨੁਕਸਾਨ ਹੁੰਦਾ?
ਪਿੰਡ ਛੱਡ ਕੇ ਤੇ ਜਾਂਦੇ ਹੀ ਆ ਜੀ, ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ, ਨੁਕਸਾਨ ਤੇ ਹੁੰਦਾ ਹੀ ਆ, ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਅੱਧ ਪੁਚੱਧੀ।
ਹੂੰ ਹੂੰ ਹੂੰ
ਕੀ ਅਪੀਲ ਕਰਨਾ ਚਾਹੋਗੇ ਤੁਸੀਂ ਸਰਕਾਰਾਂ ਨੂੰ?
ਅਸੀਂ ਤਾਂ ਹੱਥ ਜੋੜ ਕੇ ਇਹੋ ਬੇਨਤੀ ਕਰਨੇ ਆ ਵੀ ਇਹ ਸ਼ਾਂਤ ਮਾਹੌਲ ਹੋ ਜਾਏ ਤੇ ਠੀਕ ਹੈ ਜੀ।
ਡੰਗਰ ਵੱਛੇ ਦਾ ਵੀ ਨੁਕਸਾਨ ਹੁੰਦਾ ਬਹੁਤਾ?
ਡੰਗਰਾਂ ਦਾ ਵੀ ਹੁੰਦਾ, ਜੀਆਂ ਦਾ ਵੀ ਹੁੰਦਾ ਖਤਰਾ ਹੀ ਹੈ ਜੀ। ਇਕਹੱਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਉਹ ਲਾਗੇ ਬੰਬ ਪਿਆ ਸੀ ਤੇ ਉਹ ਲੜਕੀ ਇੱਕ ਬੜੀ ਮੁਸ਼ਕਲ ਬਚੀ ਸੀ। ਉਧਰੋਂ ਬੀ ਐਸ ਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਚਿਆ ਸੀ। ਮੋਰਚੇ ਦੇ ਉੱਤੇ ਬੰਬ ਡਿੱਗਿਆ ਤਾਰਾਂ ਦੇ। ਪਹਿਲਾਂ ਤੇ ਅਸੀਂ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਢੇ ਸੀ ਜੀ, ਤੇ ਜਿਹੜੇ ਨੌਜਵਾਨ ਸੀ ਉਹ ਇੱਥੇ ਰਹੇ।
ਹੂੰ ਹੂੰ
ਤੇ ਜਦੋਂ ਬੰਬ ਆਏ ਨਾ ਬੀ ਐਸ ਐਫ ਤੇ ਕੈਂਪ 'ਚ ਆਏ ਤੇ ਚੌਂਤਰਾ ਪਿੰਡ ਤੇ ਆਏ, ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਗਏ ਨਾ, ਆਪਣੀਆਂ ਜਾਨਾਂ ਤੇ ਬਚਾਉਣੀਆਂ ਸੀ ਜੀ।
ਹੂੰ ਹੂੰ
ਹੁਣ ਵੀ ਕੋਈ ਤਿਆਰੀ ਤੁਰੀ ਕੀਤੀ ਜਾ ਰਹੀ ਹੈ ਪਿੰਡ ਵਿੱਚ?
ਇੱਦਾਂ ਕਿਹਾ ਬਾਬੇ ਹੁਣ ਚੁਕੰਨੇ ਹੋ ਕੇ ਰਹਿਣਾ ਜੀ, ਤੇ ਸਿਹਾਰੀ ਦੇ ਵਿੱਚ ਹੀ ਆ, ਦੇਖੋ ਹੁਣ ਕੀ ਬਣਦਾ ਕੀ ਨਹੀਂ।
ਬਾਰਡਰ ਦੇ ਬਿਲਕੁਲ ਦੇ ਪਿੰਡ 'ਚ ਬੀਐਸ ਵਾਲੇ?
ਹਾਂਜੀ, ਚੌਵੀ ਘੰਟੇ ਪਹਿਰਾ ਚੱਲਦਾ ਜੀ।
ਬੀਐਸਐਫ ਪਿੰਡ 'ਚ ਵੀ ਆਏ ਨੇ?
ਹਾਂਜੀ ਹਾਂਜੀ। ਜੀ, ਪਿੰਡ 'ਚ ਨਹੀਂ, ਬਾਹਰ ਬਾਹਰ ਹੀ ਫਿਰਦੇ ਰਹਿੰਦੇ ਆ ਜੀ ਤੇ ਬਾਰਡਰ ਤੇ ਵੀ। ਅਸੀਂ ਉਹਨਾਂ ਦੇ ਨਾਲ ਹਾਂ ਜੀ, ਜਿੱਦਾਂ ਕਹਿਣਗੇ ਉੱਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ ਜੀ। ਉਹਨਾਂ ਕਿਹਾ ਜੀ ਇੱਕ ਦੋ ਦਿਨ 'ਚ ਆਪਣੀ ਫਸਲ ਜਿਹੜੀ ਆ ਉਹ ਤਾਰੋਂ ਪਾਰੋਂ ਕਟਵਾ ਲਓ ਜੀ। ਹਾਂਜੀ।
ਮੇਰਾ ਪਿੰਡ ਸਲਾਚ ਆ, ਬਾਰਡਰ ਤੇ ਰਹਿਣ ਵਾਲੇ ਅਸੀਂ। ਤੇ ਅਨਾਊਂਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮਾਹੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਵੀ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚੁਕੰਨੇ ਹੋ ਕੇ ਰਹਿਣ, ਕਿਉਂਕਿ ਜੇ ਕੋਈ ਹਰਕਤ ਮਾੜੀ ਲੱਭਦੀ ਆ ਤੇ ਬੀਐਸਐਫ ਰਿਪੋਰਟ ਦਿੱਤੀ ਜਾਏ, ਥਾਣੇ ਰਿਪੋਰਟ ਦਿੱਤੀ ਜਾਏ। ਤੇ ਜਿਹੜੀਆਂ ਬੀਐਸਐਫ ਨੇ ਸਾਨੂੰ ਕੱਲ੍ਹ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਉਹ ਛੇਤੀ ਤੋਂ ਛੇਤੀ ਜਿਹੜੀ ਆ ਉਹ ਕੱਟ ਲਓ, ਕਿਉਂਕਿ ਪਤਾ ਨਹੀਂ ਹੁੰਦਾ ਗੇਟ ਬੰਦ ਹੋ ਜਾਏ, ਤੁਹਾਡੀ ਫਸਲ ਜਿਹੜੀ ਆ ਬਰਬਾਦ ਹੋ ਜੇ। ਇਹ ਕੱਲ੍ਹ ਦੱਸਿਆ ਗਿਆ ਤੇ ਲੜਾਈ ਜਿਹੜੀ ਆ ਉਹ ਨਹੀਂ ਲੱਗਣੀ ਚਾਹੀਦੀ। ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ, ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ, ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਈਦਾ ਤੇ ਰਿਸ਼ਤੇਦਾਰਾਂ ਦਾ ਸਾਰਾ ਮਸਲਾ ਲੈ ਕੇ ਚੱਲ ਜੀਦਾ, ਜੋ ਪੇਟੀ ਪਾਟੀ ਸਮਾਨ ਘਰ ਦਾ ਲੈ ਕੇ ਚੱਲ ਜੀਦਾ, ਤੇ ਸਾਨੂੰ ਕੁਛ ਨਹੀਂ ਬਚਦਾ, ਸਾਡਾ ਨੁਕਸਾਨ ਬਹੁਤ ਹੁੰਦਾ। ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ, ਸਰਕਾਰ ਕੋਈ ਵੀ ਬਣਦੀ ਹੈ ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਇੰਨੀਆਂ ਸਹੂਲਤਾਂ ਭੇਜੀਆਂ, ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ। ਬੜੀ ਹੈਰਾਨਗੀ ਦੀ ਗੱਲ ਆ। ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੂੰ ਸਹੂਲਤਾਂ, ਇੰਨਾ ਫੰਡ ਕੱਢਿਆ ਗਿਆ, ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ। ਦੂਜੀ ਤਾਰੋ ਪਾਰ ਆ, ਸਾਨੂੰ ਕੋਈ ਫਸਲ ਉੱਚੀ ਨਹੀਂ ਬੀਜਣ ਦਿੰਦੇ, ਤੇ ਜੇ ਅਸੀਂ ਕਣਕ ਬੀਜਨੇ ਆ ਤੇ ਮੁੜ ਕੇ ਜੇ ਸਾਨੂੰ ਮੁਆਵਜ਼ਾ ਦਿੰਦੇ ਆ ਤੇ ਮੁਆਵਜ਼ੇ ਦਾ ਵੀ ਰੌਲਾ ਪਾ ਦਿੰਦੇ ਆ ਤੇ ਉਹ ਡਰਾਮਾ ਹੀ ਖੇਡਦੇ ਆ। ਅਜੇ ਤੱਕ ਕ- ਮੁਆ- ਜਿਹੜਾ ਸਾਨੂੰ ਨਹੀਂ ਦਿੱਤਾ ਗਿਆ।
ਜੰਗ ਨਹੀਂ ਹੋਣੀ ਚਾਹੀਦੀ।
ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਬਹੁਤ ਮਾੜੀ।